ਫੇਰ ਵਿੱਚ ਕਟਾ ਗਏ। ਊਂ ਇਹ ਭਾਗਾਂ ਵਾਲੀ ਇਹੋ ਜੀ ਆ, ਇਹ ਜਿਹਦੇ ਜਾਂਦੀ ਆ ਨਵੀਂ ਦਵਾ ਆਉਂਦੀ ਆ।
ਠੀਕ ਹੈ ਜੀ। ਨਵੀਂ ਦਵਾ ਦਿੰਦੀ ਹੈ।
ਇਹ ਤਿੰਨ ਵਾਰੀ ਮਸ਼ੀਨ ਵੇਚਤੀ ਆਪਾਂ ਇਸ ਤੋਂ ਪਹਿਲਾਂ।
ਠੀਕ ਹੈ।
ਹਾਂ, ਫੁੱਲ ਰਿਪੇਅਰ, ਜਿਹੜਾ 100 ਦਾ ਨੋਟ ਵੀ ਲੱਗੂ ਉਹ ਵੀ ਆਪਾਂ ਲਾ ਕੇ ਦੇਵਾਂਗੇ ਭਰਾ ਜੀ।
ਲੈ ਦੁਬਾਰੇ ਕਹਿ ਦੇ ਇੱਧਰ।
ਠੀਕ ਹੈ, ਫੁੱਲ ਗਾਰੰਟੀ ਵਾਲੀ ਮਸ਼ੀਨ ਆ।
ਫੁੱਲ ਗਾਰੰਟੀ ਹੈ। ਠੀਕ, ਆਹ ਦੇਖ ਲਓ ਮਸ਼ੀਨਾਂ ਬਈ ਲਾਈਨ ਦੇ ਵਿੱਚ ਲਾਈਆਂ ਪਈਆਂ ਨੇਗੀਆਂ। ਲੱਖੀ, ਰੇਟ ਕਿਵੇਂ ਰਹੂਗਾ?
ਰੇਟ ਭਰਾ ਜੀ ਮੰਨ ਲਓ ਜਿਵੇਂ ਆਪਾਂ ਨੂੰ ਦਰਸ਼ਕਾਂ ਨੇ ਪਹਿਲਾਂ ਪਿਆਰ ਦਿੱਤਾ, ਮਾਨ ਸਤਿਕਾਰ ਦਿੱਤਾ, ਉਹ ਆਪਾਂ ਵਿਸ਼ਵਾਸ ਨਹੀਂ ਤੋੜਨਾ।
ਓਕੇ,
ਐਦੋਂ ਪਿਛਲੇ ਸੀਜ਼ਨ ਨਾਲੋਂ ਵੀ ਬਜਟ ਚ ਮਸ਼ੀਨਾਂ ਦੇਵਾਂਗੇ ਆਪਾਂ।
ਠੀਕ ਹੈ।
ਤੇ ਆ ਚਾਰੇ ਟਾਇਰਾਂ ਨਾਲ ਕੋਈ ਮਸ਼ੀਨ ਦੇ ਦੇ, ਇਸ ਗੱਲ ਦੀ ਵੀ ਗਾਰੰਟੀ ਹੈ।
ਠੀਕ, ਪਿਛਲੇ ਸੀਜ਼ਨ ਨਾਲ 10,000 ਰੁਪਏ ਡਾਊਨ ਹੋ ਗਈ ਹੈ ਮਸ਼ੀਨ।
ਮੰਨ ਲਾ ਵੀ ਆ ਇਸ ਵਾਰ ਹਰੇਕ ਮਸ਼ੀਨ ਤੁਹਾਨੂੰ 10 ਤੋਂ 15,000 ਰੁਪਈਆ ਸਸਤੀ ਮਿਲੂ।
ਸਸਤੀ ਮਿਲੂਗੀ।
13 ਮਾਡਲ ਦਾ ਇਹ ਰੇਟ ਕੋਈ ਦੇ ਜੇ ਤਾਂ ਵੀ ਗਾਰੰਟੀ ਆ ਆਪਣੀ।
ਠੀਕ,
30 ਤੋਂ 35,000 ਰੁਪਈਏ ਦੇ ਟਾਇਰ ਰਿਮ ਨੇ ਜੀ।
ਮਤਲਬ 30 ਤੋਂ 35,000 ਰੁਪਇਆ ਤੁਹਾਨੂੰ ਗਿਫਟ ਦੇ ਦਾਂਗੇ ਫ੍ਰੀ ਚ।
ਇਹ ਬਸ ਗਿਫਟ ਮੰਨ ਲਓ ਜੀ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਫਿਰ ਪਹੁੰਚਾਂਗੇ ਮੌੜ ਕੰਬਾਈਨ ਸੇਲ ਪਰਚੇਜ ਤੇ। ਬਾਈ ਸਭ ਤੋਂ ਸਸਤੀਆਂ ਕੰਬਾਈਨਾਂ ਦਾ ਕਿੰਗ ਬਾਈ ਲੱਖੀ ਮੰਨਿਆ ਗਿਆ ਹੈਗਾ। ਬਾਕੀ ਬਾਈ ਨਾਲ ਗੱਲਬਾਤ ਕਰਾਂਗੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਅੱਜ ਬਾਈ ਨਾਲ ਗੱਲਬਾਤ ਕਰਵਾਉਣਾਂਗੇ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਨੇ ਬਾਈ ਲੱਖੀ?
ਸਤਿ ਸ਼੍ਰੀ ਅਕਾਲ। ਬਹੁਤ ਵਧੀਆ।
ਠੀਕ
ਇਲਤੀ ਲਾਣਾ ਪੇਜ ਦੇਖਣ ਵਾਲਿਆਂ ਨੂੰ, ਸਾਰੇ ਭੈਣ ਭਰਾਵਾਂ ਨੂੰ ਲੱਖੀ ਵੱਲੋਂ, ਮੌੜ ਕੰਬਾਈਨ ਸੇਲਜ਼ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਅੱਜ ਤੁਹਾਨੂੰ ਥੋੜਾ ਜਿਹਾ ਟਾਈਮ ਬਾਅਦ ਵੀਡੀਓ ਦੇਖਣ ਨੂੰ ਮਿਲੀ ਆ, ਕਿਉਂਕਿ ਪਹਿਲਾਂ ਵੀਡੀਓ ਪਾਉਣ ਦਾ ਟਾਈਮ ਨਹੀਂ ਲੱਗਿਆ ਔਰ ਮਸ਼ੀਨਾਂ ਦਾ ਕੰਮ ਆਪਾਂ ਵਧਾਉਣਾ ਕਰਕੇ ਥੋੜਾ ਜਿਹਾ ਇੱਥੋਂ ਸੈਟਅਪ ਬਦਲਿਆ, ਚੇਂਜ ਕੀਤਾ ਆਪਾਂ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਅੱਜ ਖਾਲੀ ਨੇ ਯਾਰ, ਇਧਰ ਨਿਗਾਹ ਮਰਵਾਈ ਬਈ, ਇੱਥੇ ਕੰਬਾਈਨਾਂ ਖੜੇ ਹੁੰਦੇ ਨੇ।
ਹਾਂ,
ਲੱਖੀ ਕਿੱਧਰ ਗਈਆਂ ਅੱਜ?
ਕੰਬਾਈਨਾਂ ਉਹ ਅੱਜ ਆਪਾਂ ਨਾ ਜ਼ਮੀਨ 'ਚ ਕਰ ਲਿਆ ਪਿਛਲੇ ਪਾਸੇ, ਫਿਰ ਇੱਥੇ ਖੜਾਉਣ ਨੂੰ ਜਗ੍ਹਾ ਥੋੜੀ ਸੀ, ਇੱਥੇ ਤਿੰਨ ਕੁ ਚਾਰ ਕੁ ਮਸ਼ੀਨਾਂ ਹੀ ਲੱਗਦੀਆਂ ਸੀ।
ਠੀਕ ਹੈ, ਓਕੇ,
ਉੱਥੇ ਹੁਣ ਬੇਸ਼ੱਕ ਦੀ 20 ਮਸ਼ੀਨ ਆਪਾਂ ਲਾ ਲਈ।
ਠੀਕ ਹੈ। ਅਗਲੇ ਸਾਲ ਵਾਹਿਗੁਰੂ ਦੀ ਕਿਰਪਾ ਨਾਲ ਸ਼ੈੱਡ ਵੀ ਪਾ ਦੇਣਾ ਉੱਥੇ ਹਨਾ।
ਹਾਂ, ਉੱਥੇ ਸ਼ੈੱਡ ਵੀ ਪੈ ਜਾਣਾ ਪਰਮਾਤਮਾ ਦੇ ਹੁਕਮ ਨਾਲ ਤੇ ਤੁਹਾਡੇ ਭਰਾਵਾਂ ਦੀ ਕਿਰਪਾ ਨਾਲ।
ਠੀਕ ਹੈ ਜੀ, ਠੀਕ ਹੈ ਜੀ। ਕਿੰਨੇ?
ਬਸ ਜਿਵੇਂ ਜੇ ਪਿਆਰ ਰੱਖਿਆ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਇਹੀ ਆ, ਜਿਸ ਤਰ੍ਹਾਂ ਵੀ ਇੰਨਾ ਮੋਹ ਮੁਹੱਬਤ ਦਿੱਤਾ ਉਹਦੇ ਲਈ ਅਸੀਂ ਸ਼ੁਕਰੀਆ ਕਰਦੇ ਹਾਂ।
ਠੀਕ ਹੈ ਜੀ, ਠੀਕ ਹੈ ਜੀ।
ਤੇ ਚਲੋ ਜੀ, ਆਪਾਂ ਕੰਬਾਈਨਾਂ ਰਹਿਣਗੀਆਂ ਜੀ ਅੱਜ 8-10 ਪੀਸ।
ਤੇ ਕੰਬਾਈਨਾਂ ਕਿੰਨੇ ਰਹਿਣਗੇ ਲੱਖੀ ਬਾਈ? ਠੀਕ ਹੈ ਜੀ।
ਹਾਂਜੀ,
ਬਾਕੀ ਬਈ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਅੱਜ ਕੰਬਾਈਨਾਂ ਦਿਖਾਉਣੇ ਆ ਤੁਹਾਨੂੰ। ਆਹ ਦੇਖ ਲਓ ਮਸ਼ੀਨਾਂ ਬਈ ਲਾਈਨ ਦੇ ਵਿੱਚ ਲਾਈਆਂ ਪਈਆਂ ਨੇਗੀਆਂ। ਲੱਖੀ, ਰੇਟ ਕਿਵੇਂ ਰਹੂਗਾ?
ਰੇਟ ਭਰਾ ਜੀ ਮੰਨ ਲਓ ਜਿਵੇਂ ਆਪਾਂ ਨੂੰ ਦਰਸ਼ਕਾਂ ਨੇ ਪਹਿਲਾਂ ਪਿਆਰ ਦਿੱਤਾ, ਮਾਨ ਸਤਿਕਾਰ ਦਿੱਤਾ, ਉਹ ਆਪਾਂ ਵਿਸ਼ਵਾਸ ਨਹੀਂ ਤੋੜਨਾ।
ਓਕੇ,
ਐਦੋਂ ਪਿਛਲੇ ਸੀਜ਼ਨ ਨਾਲੋਂ ਵੀ ਬਜਟ 'ਚ ਮਸ਼ੀਨਾਂ ਦੇਵਾਂਗੇ ਆਪਾਂ ਇਸ ਵਾਰ।
ਠੀਕ ਹੈ, ਠੀਕ ਹੈ, ਠੀਕ ਹੈ।
ਪਿਛਲੇ ਸੀਜ਼ਨ ਨਾਲੋਂ ਵੀ ਬਜਟ 'ਚ ਰਹਿਣਗੀਆਂ ਮਸ਼ੀਨਾਂ।
ਓਕੇ, ਰੇਟ ਵਧੂਗਾ ਨਹੀਂ?
ਹਾਂ, ਰੇਟ ਨਹੀਂ ਵਧੂਗਾ। ਰੇਟ ਕਿਉਂਕਿ ਤਕਰੀਬਨ ਤਕਰੀਬਨ ਅਸੀਂ ਜਿਹੜੀਆਂ ਮਸ਼ੀਨਾਂ ਆਪ ਲੈ ਕੇ ਆਉਣੇ ਆ, ਕਿਉਂਕਿ ਆਪਾਂ ਪ੍ਰੋਫਿਟ ਘਟਾਉਂਦੇ ਤੁਰੇ ਜਾਂਦੇ ਆ, ਪ੍ਰੋਡਕਸ਼ਨ ਵਧਾਉਂਦੇ ਤੁਰੇ ਜਾਂਦੇ ਇਸ ਕਰ।
ਓਕੇ, ਠੀਕ ਹੈ। ਜਿਵੇਂ ਬਈ ਪਿਛਲੀ ਵੀਡੀਓ 'ਚ ਕਿਹਾ ਸੀ ਨਾ, ਆਪਾਂ ਜਿੰਨੇ ਕੁ ਬਜਟ ਦੀ ਮਸ਼ੀਨ ਲੈ ਕੇ ਆਉਣੇ ਆ, ਬਸ 10-15,000 ਰੁਪਏ ਕਮਾ ਕੇ ਅੱਗੇ ਸੇਲ ਕਰ ਦੇਣੇ ਨੇ ਹਨਾ।
ਹਾਂ ਹਾਂ ਜੀ,
ਠੀਕ ਆ ਬਾਈ ਜੀ। ਤੇ ਸਭ ਤੋਂ ਪਹਿਲਾਂ ਇਹ ਕੰਬਾਈਨ ਦਿਖਾਉਣਾ ਹੈ ਕਿ ਬਾਈ ਮਿੱਤਰੋ, ਇਹ ਤੋਂ ਕਰਦੇ ਆ ਬਈ
ਆ ਇਧਰੋਂ ਸਟਾਰਟ ਕਰ ਲਾ ਬੱਬੂ। ਹਾਂ, ਇਹ ਮਸ਼ੀਨ ਧੋਈ ਜਾਂਦੇ ਆ।
ਓਕੇ ਬਾਈ।
ਹਾਂ, ਇਹ ਸਟੈਂਡਰਡ ਮਸ਼ੀਨ ਆ ਜੀ।
ਠੀਕ ਹੈ ਜੀ।
8 ਮਾਡਲ ਮਸ਼ੀਨ ਆ ਭਰਾ ਜੀ।
ਓਕੇ।
ਪੂਰੀ ਸਾਫ ਸੁਥਰੀ ਮਸ਼ੀਨ ਆ, ਫੁੱਲ ਕੰਮ ਹੋਇਆ, ਟਾਇਰਾਂ ਦੀ ਮਗਰਲੀ ਜੋੜੀ ਬਿਲਕੁਲ ਨਵੀਂ ਆ ਜੀ।
ਨਵੀਂ ਆ। ਲੈ ਮਿੱਤਰੋ, ਦੇਖ ਸਕਦੇ ਹੋਗੇ।
ਇਹਦੇ ਨਾਲ ਚਾਰੇ ਟਾਇਰ ਨੇ ਜੀ।
ਚਾਰੇ ਟਾਇਰ ਨੇਗੇ, ਆਮ ਦੋ ਦਿੰਦੇ ਨੇ ਨਾ?
ਵੱਡੇ ਟਾਇਰ ਨਾ, ਵੱਡੇ ਟਾਇਰ ਵੀ ਆ ਇਸ ਵਾਰ।
ਵੱਡੇ ਟਾਇਰ ਵੀ ਆ ਨਾਲ।
ਹਾਂਜੀ।
ਠੀਕ ਹੈ ਜੀ।
ਇਹ ਮਸ਼ੀਨ ਨਾਲ ਆਫਰ ਆ, ਵੱਡੇ ਟਾਇਰ ਵੀ ਆ।
ਠੀਕ ਹੈ ਜੀ।
ਹਜੇ ਧੋਈ ਜਾਂਦੇ ਆ, ਧੋ ਕੇ ਅੱਧੇ ਪੌਣੇ ਘੰਟੇ ਤੱਕ ਮਸ਼ੀਨ ਇਹ ਰੈਡੀ ਹੋ ਜਾਣੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਕਿੰਨੇ ਇੰਚੀ ਹੈਗੀ ਇਹ?
ਇਹ 51 ਇੰਚੀ ਮਸ਼ੀਨ ਆ ਭਰਾ ਜੀ।
ਠੀਕ ਹੈ ਜੀ।
ਤੇ ਇਹਦਾ ਜਿਹੜਾ ਰੇਟ ਰਹਿਣ ਵਾਲਾ ਬਹੁਤ ਹੀ ਬਹੁਤ ਹੀ ਜਾਇਜ਼, 2,40,000 ਰੁਪਿਆ ਰੇਟ ਹੈ ਇਹਦਾ ਜੀ।
ਬਹੁਤ ਹੀ ਜਾਇਜ਼। ਠੀਕ ਹੈ। ਲੈ ਵੀ ਇਧਰ ਨਿਗਾਹ ਮਰਵਾਈ ਮਿੰਦਰੀ। 10 40,000।
2,40,000 ਰੁਪਿਆ, ਗਰੰਟੀ ਆ, ਚਾਰੇ ਟਾਇਰਾਂ ਨਾਲ ਕੋਈ ਮਸ਼ੀਨ ਦੇ ਦੇ, ਇਸ ਗੱਲ ਦੀ ਵੀ ਗਰੰਟੀ ਹੈ।
ਠੀਕ। ਪਿਛਲੇ ਸੀਜ਼ਨ ਨਾਲ 10,000 ਰੁਪਏ ਡਾਊਨ ਹੋ ਗਈ ਹੈ ਮਸ਼ੀਨ।
10,000 ਰੁਪਿਆ ਪਿਛਲੇ ਸੀਜ਼ਨ ਨਾਲੋਂ ਭਰਾ ਜੀ ਡਾਊਨ ਹੋ ਗਈ।
ਠੀਕ ਹੈ। ਕਿੰਨੇ ਸਟਾਫ ਆਕਰਾਂ ਚ ਆ ਗਈ ਇਹ?
ਇਹ 5 ਸਟਾਰ ਵਾਕਰਾਂ ਚ ਜੀ।
ਠੀਕ ਹੈ ਜੀ।
ਲੈ ਬੱਬੂ, ਅਗਲੀ ਮਸ਼ੀਨ ਤੇ ਆ ਜਾ।
ਅਗਲੀ ਮਸ਼ੀਨ ਦਿਖਾ ਦੇਣਗੇ ਬਾਈ।
ਇਹ ਮਸ਼ੀਨ ਆ ਗਈ ਜੀ ਬਲਕਾਰ ਦੀ 12 ਮਾਡਲ, 54 ਇੰਚੀ, ਕਿੰਗ ਪਿੰਨ ਵਾਲਾ ਹਿੱਸਾ ਜੀ, ਕਟਰ ਕੁੱਟਰ ਦੀ ਚਾਦਰ ਨਵੀਆਂ, ਫਿੰਗਰਾਂ ਫੁੰਗਰਾਂ ਨਵੀਆਂ ਨੇ।
54 ਇੰਚੀ। ਠੀਕ ਹੈ ਜੀ। ਠੀਕ ਹੈ ਜੀ।
ਟਾਇਰਾਂ ਤੇ ਇੱਧਰ ਵੀ ਧਿਆਨ ਮਰਵਾ ਦੇ ਭਰਾ ਮੇਰੇ।
ਲੈ ਬਈ, ਹਜੇ ਚੱਲੇ ਹੀ ਨਹੀਂ, ਪਵਾ ਕੇ ਉਰੀ ਖੜਾਏ ਨੇ ਲਿਆ ਕੇ।
ਬਸ ਆ ਕੱਲ ਹੀ ਪਾਏ ਆ ਜੀ।
ਓਕੇ ਬਾਈ।
ਹਾਂਜੀ।
ਇਹ ਕਿੰਨੇ ਇੰਚੀ ਹੈਗੀ ਬਾਈ?
ਇਹ 54 ਇੰਚੀ ਮਸ਼ੀਨ ਆ, ਬਰੀਆਂ ਬੁਰੀਆਂ ਫੁੱਲ ਰਿਪੇਅਰ ਆ, ਜੌਂਡੀਅਰ ਟਰੈਕਟਰ ਤੇ ਚੱਲਦੀ ਆ ਇਹ।
51। ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਬਾਕੀ ਬਈ ਚਾਦਰ ਚੂਦਰ ਦੀ, ਫੀਡਰ ਚਾਦਰ ਦੀ ਚਾਦਰ ਬਈ।
ਸਾਰਾ ਕੁਝ ਓਕੇ ਆ ਜੀ।
ਠੀਕ ਹੈ ਜੀ।
ਮੰਨ ਲਾ ਕੱਲਾ ਥ੍ਰੈਸ਼ਰ ਚੇਂਜ ਕਰਨ ਵਾਲਾ ਦਾ ਮਸ਼ੀਨ ਦਾ ਫੁੱਲ ਕੰਮ ਹੋਇਆ, ਜੌਂਡੀਅਰ ਟਰੈਕਟਰ ਤੇ ਚੱਲਦੀ ਆ।
ਓਕੇ ਓਕੇ ਬਾਈ। ਠੀਕ ਹੈ। ਪਰਲੇ ਪਾਸੇ ਵੀ ਦਿਖਾ ਦੇ। ਤੇ ਕਟਰ ਕਿੰਨੇ ਫੁੱਟ ਆ ਗਿਆ ਇਹਦੇ ਨਾਲ?
ਇਹਦਾ 14 ਫੁੱਟ ਕਟਰ ਆ ਗਿਆ ਜੀ।
ਠੀਕ ਹੈ ਜੀ। ਮਾਡਲ ਹੈਗੀ ਹੈ ਬਈ ਇਹ?
ਇਹ ਮਾਡਲ 12 ਜੀ।
12 ਮਾਡਲ ਹੈਗਾ। ਰੇਟ?
ਰੇਟ ਇਹਦਾ 54 ਇੰਚੀ 12 ਮਾਡਲ, ਨਵੇਂ ਟਾਇਰ ਪਾ ਕੇ, ਕਟਰ ਤੇ ਪੱਖਾ, ਮਸ਼ੀਨ ਤੇ ਪੱਖਾ, ਕਟਰ ਦੀ ਚਾਦਰ ਨਵੀਂ,
ਓਕੇ।
3,75,000 ਰੁਪਿਆ ਰੇਟ ਆ ਬਾਈ ਜੀ ਇਹਦਾ। ਪਿਛਲੇ ਸਾਲ ਰੇਟ 12 ਮਾਡਲ ਦਾ 4 ਲੱਖ ਤੇ 5-10 ਹਜ਼ਾਰ ਰੁਪਿਆ ਰੇਟ ਕਰਦੇ ਹੁੰਦੇ ਸੀ ਆਪਾਂ।
ਠੀਕ ਹੈ।
ਇਸ ਵਾਰ ਇਹਦਾ 3,75,000 ਰੁਪਿਆ ਰੇਟ ਆ ਬਾਈ ਜੀ।
ਠੀਕ ਹੈ। 30,000 ਡਾਊਨ ਹੋ ਗਈ।
ਤੇ ਜਿਹੜਾ ਵੀ ਹਾਂ 30,000 ਰੁਪਿਆ, ਜਦੋਂ ਕੋਈ ਭਰਾ ਆਵੇ ਵੀਡੀਓ ਦੇਖ ਕੇ, ਕਿਉਂਕਿ ਸਮੇਂ ਬਾਅਦ ਵੀਡੀਓ ਪਾਉਣੀ ਕਰਕੇ, ਮੰਨ ਲਾ ਵੀ ਇਸ ਵਾਰ ਹਰੇਕ ਮਸ਼ੀਨ ਤੁਹਾਨੂੰ 10 ਤੋਂ 15,000 ਰੁਪਿਆ ਸਸਤੀ ਮਿਲੂ।
30 ਤੋਂ 35,000 ਰੁਪਏ ਡਾਊਨ ਹੋ ਗਈ। ਠੀਕ ਹੈ। ਸਸਤੀ ਮਿਲੂਗੀ।
ਉਹ ਵੀ ਬਹੁਤ ਭਰਾਵਾਂ ਦੇ ਮੰਨ ਲਾ ਕਮੈਂਟ ਆਉਂਦੇ, ਫੋਨ ਆਉਂਦੇ, ਅਗਲਾ ਕਹਿੰਦਾ ਯਾਰ ਵੀਡੀਓ ਤੁਸੀਂ ਇੰਨਾ ਲੇਟ ਕਾਹਤੋਂ ਪਾਉਣੇ ਹੋ?
ਠੀਕ ਹੈ।
ਇਸ ਵਾਰ ਨਾ ਸੈਟਅਪ ਬਣਾਉਣਾ ਕਰਕੇ ਆਪਾਂ ਉਧਰ ਮਸ਼ੀਨਾਂ ਕੰਮ ਵਧਾਇਆ ਕਰਕੇ ਵੀ ਹੁਣ ਇੱਧਰ ਆਪਦੀ ਜ਼ਮੀਨ ਰੋਕ ਲਈ, ਇੱਥੇ 3 ਕਿੱਲੇ ਜ਼ਮੀਨ ਆਪਣੀ, ਤੇ ਵੀ ਇੱਥੇ ਅੱਧਾ ਕਿੱਲਾ ਰੋਕ ਲਿਆ ਵੀ ਜਿੰਨੀਆਂ ਮਰਜ਼ੀ ਲੱਗ ਜਾਣ।
ਠੀਕ ਹੈ। ਠੀਕ ਹੈ। ਠੀਕ ਹੈ।
ਤੇ ਆਹ ਬਲਕਾਰ ਦੀ ਬਾਈ ਜੀ ਆ ਗਈ 13 ਮਾਡਲ ਮਸ਼ੀਨ, ਤੇ ਨਿਊ ਪੇਂਟ ਚ ਆ ਗਈ, ਇਹ ਤੋਤੀਆ ਰੰਗ ਚ ਆ ਗਈ।
ਠੀਕ ਹੈ ਬਾਈ। 13 ਮਾਡਲ। ਓਕੇ ਬਾਈ।
ਟਾਇਰਾਂ ਬੰਨੀ ਜ਼ਰੂਰ ਮਾੜਾ ਜਿਹਾ ਮਰਵਾ ਦਿਆ ਕਰ ਮੇਰਾ ਭਰਾ, ਜਿਹੜੀ ਚੀਜ਼ ਜਿੱਥੋਂ ਆਪਣੀ ਖਾਸੀਅਤ ਆ,
ਠੀਕ ਆ ਜਾ ਬਾਈ। ਇਹਦੀ ਇਹ ਲੱਖੇ ਦੀ ਦੋ ਚੀਜ਼ਾਂ ਦੀ ਖਾਸੀਅਤ ਹੈ, ਇੱਕ ਟਾਇਰ ਹੈ ਤੇ ਇੱਕ ਨਾਲ ਦੇਣਾ ਗਿਫਟ ਹੈ ਜਿਹੜਾ ਕੀ ਕਹਿੰਦਾ ਰਾੜਾ ਰੂੜਾ ਨਾ ਬਈ,
ਜਿਹੜਾ ਵੀ ਆਪਾਂ ਮੰਨ ਲਾ, ਹਾਂ ਜੀ, ਜਿਹੜਾ ਟੂਲ ਕਿੱਟ ਆ ਤੇ ਟਾਇਰਾਂ ਦੀ ਜੋੜੀ।
ਟੂਲ ਕਿੱਟ ਆ।
ਇੱਕ ਵਾਰ ਪਿਛਲੀ ਵਾਰ ਜਿਹੜੀ ਵੀਡੀਓ ਆਪਾਂ ਪਾਈ ਸੀ, ਤੁਸੀਂ ਦੱਸਿਆ ਵੀ ਸੀ ਵੀ 12, ਉਹਤੇ ਲਿਖਿਆ ਵੀ ਤੁਸੀਂ ਸਪੈਸ਼ਲ ਹਿੰਟ ਦਿੱਤਾ ਵੀ 12,000 ਰੁਪਿਆ ਘਾਟੇ ਨਾਲ ਵੀ ਪਾਇਆ।
ਠੀਕ ਹੈ। ਹਾਂ ਹਾਂ ਹਾਂ
ਉਹ ਬੰਦਾ ਕਹਿੰਦਾ ਤੁਸੀਂ ਤਾਂ ਹਰ ਵੀਡੀਓ 'ਚ ਦੱਸਦੇ ਹੋ ਵੀ ਟਾਇਰ ਨਵੇਂ ਆ, ਨਵੇਂ ਆ।
ਹਾਂ।
ਤੇ ਮੈਂ ਆਖਿਆ ਯਾਰ ਬ੍ਰਦਰ ਵੀ ਟਾਇਰਾਂ ਦੀ ਤਾਂ ਹਾਂ ਹਾਂ, ਮੋੜ ਕੇ ਲੈ ਕੇ ਆਏ।
ਮੋੜ ਕੇ ਲੈ ਕੇ ਆਏ ਹੋ ਨਾ ਮਸ਼ੀਨ।
ਮੈਂ ਕਿਹਾ ਬ੍ਰਦਰ ਵੀ ਆਪਣੀ ਸੌਦੇ 'ਚ ਜਿੱਦੀ ਕਮਿਟਮੈਂਟ ਹੋਈ ਆ ਵੀ ਆਹ ਖੜੀ ਆ, ਇਸ ਤਰ੍ਹਾਂ ਦੇਣੀ ਆ, ਵੀ ਜੇ ਤੁਸੀਂ ਹੋਰ ਐਕਸਟਰਾ ਕੰਮ ਕਰਾਉਣਾ ਉਹਦੇ ਪੈਸੇ ਐਕਸਟਰਾ ਹੋਣਗੇ।
ਠੀਕ ਆ।
ਤੇ ਉਹ ਕਹਿੰਦਾ ਨਾ ਜੀ, ਅਸੀਂ ਤਾਂ ਵੀ ਟਾਇਰ ਪਵਾ ਕੇ ਹੀ ਲੈ ਕੇ ਜਾਣੇ ਆ। ਮੈਂ ਕਿਹਾ ਜੀ ਚਲੋ ਕੋਈ ਗੱਲ ਨਹੀਂ। ਫਿਰ ਮੈਂ 12,000 ਰੁਪਏ ਮੌਕੇ ਤੇ ਆਪਾਂ ਪਵਾ ਕੇ ਦਿੱਤੇ ਟਾਇਰ।
ਠੀਕ ਆ ਬਾਈ। ਇਹ ਕੰਡੀਸ਼ਨ ਦੀ ਕਿਵੇਂ ਰਹੂ ਬਾਈ combine?
ਪੂਰੀ ਸੋਹਣੀ ਸੁਨੱਖੀ ਮਸ਼ੀਨ ਆ ਜੀ। ਇਹਦੇ ਕਟਰ ਦੀ ਚਾਦਰ ਬਿਲਕੁਲ ਨਵੀਂ ਲੱਗਣੀ ਖੜੀ ਆ।
ਓਕੇ ਬਾਈ।
ਤੇ ਨਵੀਂ ਲੱਗ ਰਹੀ ਆ ਬਾਈ ਜੀ।
ਠੀਕ ਆ ਬਾਈ।
ਕਿੰਗ ਪਿੰਨ ਵਾਲਾ ਹਿੱਸਾ ਜੀ।
ਓਕੇ ਬਾਈ।
ਟਾਇਰਾਂ ਦੀ ਜੋੜੀ ਨਵੀਂ ਆ ਜੀ, ਜੌਂਡੀਅਰ ਤੇ ਚੱਲਦੀ।
ਦੋ ਟਾਇਰ ਮਿਲਣਗੇ ਇਹਦੇ ਨਾਲ?
ਦੋ ਟਾਇਰ ਹੈ ਜੀ ਇਹਦੇ ਨਾਲ।
ਠੀਕ ਆ ਬਾਈ।
ਆ ਜਾਓ।
ਇਹਦਾ ਰੇਟ?
ਇਹਦਾ ਰੇਟ ਬਾਈ ਜੀ ਰਹੂਗਾ 4,65,000 ਰੁਪਇਆ।
ਠੀਕ ਹੈ ਜੀ, 4 ਲੱਖ ਤੇ 65,000।
65,000 ਰੁਪਇਆ, 13 ਮਾਡਲ ਦਾ। ਇਹ ਰੇਟ ਕੋਈ ਦੇ ਜੇ ਤਾਂ ਵੀ ਗਾਰੰਟੀ ਆ ਆਪਣੀ।
ਠੀਕ ਆ ਬਾਈ। ਅਗਲੇ ਇਹ ਬਾਈ?
ਇਹ 2014 ਮਾਡਲ ਮਸ਼ੀਨ ਆ।
ਠੀਕ ਹੈ ਜੀ।
ਸੀਏ ਟਾਇਰ ਨੇ ਨਾਲ ਇਹਦੇ।
ਪੇਂਟ ਹੋਈ ਹੋਈ ਹੈ ਬਾਈ ਇਹ?
ਪੇਂਟ ਹੋਈ ਹੋਈ ਆ, ਕੰਮ ਫੁੱਲ ਹੋਇਆ, ਸਪੈਕਾਂ ਸਾਰੀਆਂ ਨਵੀਆਂ ਲੱਗੀਆਂ ਨੇ, ਝੋਨੇ ਤੇ ਚੱਲੀ ਨਹੀਂ।
ਚਾਦਰ ਚੂਦਰ ਬਈ ਅਗਲੀ ਪੂਰੀ ਵਧੀਆ ਪਈ ਹੈ ਨਾ?
ਸਾਰਾ ਕੁਝ ਨਵਾਂ ਲਾਇਆ ਜੀ।
ਓਕੇ ਬਾਈ।
ਹਾਂ ਹਾਂ।
ਠੀਕ ਹੈ, ਫੁੱਲ ਫੁੱਲ ਕੰਮ ਕਰਿਆ ਹੋਇਆ ਹੈਗਾ।
ਫੁੱਲ ਕੰਮ ਕਰਿਆ, ਝੋਨੇ ਤੇ ਚਲਾਈ ਨਹੀਂ, ਕੰਮ ਕਰਕੇ ਝੋਨੇ ਤੇ ਚੱਲੀ ਨਹੀਂ ਹੈਗੀ ਮੰਨ।
ਠੀਕ ਆ।
ਹਾਂ।
ਠੀਕ ਆ, ਲੈ ਮਿੱਤਰੋ ਦੇਖ ਸਕਦੇ ਹੋਗੇ। ਕਿੰਨੇ ਇੰਚੀ ਹੈਗੀ ਬਈ ਇਹ?
ਇਹ 54 60 ਆ ਗਈ ਜੀ।
ਤੇ ਆਹ ਆਪਣਾ ਕਟਰ ਕੈ ਫੁੱਟ ਆ ਗਿਆ?
ਇਹ ਕਟਰ ਇਹਦਾ ਆ ਗਿਆ ਜੀ 14 ਫੁੱਟ।
14 ਫੁੱਟ।
14 ਫੁੱਟ ਕਟਰ ਆ ਗਿਆ ਇਹਦਾ।
ਠੀਕ ਹੈ ਜੀ, ਫਿੰਗਰ ਫੁੱਲ ਕੰਮ ਹੋਇਆ ਹੈਗਾ।
ਫੁੱਲ ਕੰਮ ਹੋਇਆ। ਤੇ ਟਾਇਰ ਇਹਦੇ ਨਾਲ ਛੇ ਆ ਗਏ, ਟਾਇਰ ਰਿਮ ਜਮਾ ਨਵੇਂ ਆ ਜੀ।
ਠੀਕ ਆ।
ਰਿਮ ਪੂਰੇ ਸੋਹਣੇ ਆ, ਟਾਇਰ ਹੈਗੇ ਆ ਅੱਧੇ, 50 ਪੈਸੇ ਟਾਇਰ ਨੇ।
ਲੈ ਵੀ ਮਿੱਤਰੋ, ਆ ਤਾਂ ਆਫਰ ਆ ਗਈ
ਹਾਂ, ਘੱਟੋ ਘੱਟ 40 35 ਤੋਂ 30 ਤੋਂ 35,000 ਰੁਪਏ ਦੇ ਟਾਇਰ ਰਿਮ ਨੇ ਜੀ।
ਮਤਲਬ 30 ਤੋਂ 35,000 ਰੁਪਿਆ ਤੁਹਾਨੂੰ ਗਿਫਟ ਦੇ ਦਾਂਗੇ।
ਇਹ ਬਸ ਗਿਫਟ ਮੰਨ ਲਓ ਜੀ।
ਠੀਕ ਆ ਬਾਈ। ਤੇ ਇਹਦੇ ਸਟਾਪ ਵਾਕਰ ਕਿੰਨੇ ਆ ਗਏ ਬਾਈ?
ਇਹਦੇ 7 ਸਟਾਪ ਵਾਕਰ ਆ ਜੀ।
7 ਸਟਾਪ ਵਾਕਰ ਆ।
ਹਾਂਜੀ।
ਠੀਕ ਆ ਬਾਈ। ਇਹ ਕਿੱਥੋਂ ਲੱਭ ਲਿਆ ਤੀ 7 ਸਟਾਪ ਵਾਕਰ ਵਾਲੇ? 5 ਤੇ 6 ਤਾਂ ਬਹੁਤ।
ਹਾਂ, ਇਹ ਵੀ ਲਿਆਂਦੀ, ਕੋਈ ਸਪੈਸ਼ਲ ਗਾਹਕ ਆ ਜਾਂਦਾ ਇਹਦਾ ਵੀ।
ਠੀਕ ਆ ਬਾਈ।
ਹਾਂਜੀ।
ਇਹਦਾ ਰੇਟ ਬਾਈ?
ਇਹਦਾ ਰੇਟ ਵੀਰੇ 3,55,000 ਰੁਪਿਆ।
3 ਲੱਖ ਤੇ ਠੀਕ ਆ।
55,000 ਰੁਪਿਆ। ਤੇ ਸੀਏ ਟਾਇਰ ਇਹਦੇ ਨਾਲ ਨੇ, ਹਜੇ ਮਸ਼ੀਨ ਧੋਣ ਵਾਲੀ ਆ, ਤੁਸੀਂ ਰੇਡ ਕਰ ਲੈਣੇ ਹੋ ਜਲਦੀ।
ਅੱਛਾ।
ਹਾਂ, ਇਸ ਵਾਰ ਮੇਰਾ ਇਰਾਦਾ ਵੀ ਤਿਆਰ ਕਰਾਂ, ਤੁਸੀਂ ਕਹਿੰਦੇ ਵੀ ਅੱਜ ਖੜੀਆਂ ਨੇ ਮਸ਼ੀਨਾਂ। ਫੁੱਲ ਕੰਮ ਹੋਇਆ ਯਾਰ, ਸਾਰੀ ਜੈਨੂਅਨ ਆ ਪੇਂਟ ਦੀ। ਐ ਹੈਰਾਨਗੀ ਆ, ਤੂੰ ਐ ਦੇਖ ਵੀ ਆ ਚਾਸੀ ਚੂਸੀ ਦੇ ਕਿਤੇ ਵੀ ਟੈਂਕਾ ਹੈਗਾ?
ਸਾਫ ਹੈਗੀ ਆ ਫੁੱਲ ਨਾ ਕੰਡੀਸ਼ਨ ਦੀ।
ਆ ਫੀਡਰ ਫੂਡਰ
ਜਿਵੇਂ ਆਪਾਂ ਕਹੀਏ ਨਾ ਬਈ ਚਾਲ ਚਲਾ ਵੀ ਇੰਨਾ ਚੰਗਾ।
ਜਿਹੜੇ ਹਿਸਾਬ ਨਾਲ ਇਹ ਮਾਡਲ ਆ, ਓਕੇ, ਜਿਹੜੇ ਹਿਸਾਬ ਦਾ ਮਾਡਲ ਆ, ਤੂੰ ਐਲੀਵੇਟਰ ਦੇਖ, ਮੰਨ ਲਾ ਵੀ ਪੂਰੇ ਨਵੇਂ ਨੇ।
ਠੀਕ ਹੈ, ਆ ਚੀਜ਼ਾਂ ਤੇ ਬਈ ਆਮ ਨਾ ਵੱਜ ਹੀ ਜਾਂਦਾ।
ਹਾਂ, ਹਾਂ।
ਇਹਨਾਂ ਦਾ ਟਾਂਕਾ
ਤੇ ਟੈਂਕਾ ਲੱਗ ਜਾਂਦਾ। ਬੈੱਡ ਬੁੱਡ ਥੱਲੇ ਮਾੜਾ ਜਿਹਾ ਨੀਚੇ ਬੈਠ ਕੇ ਦਿਖਾ ਦਿਓ, ਬੈੱਡ ਬੁੱਡ ਸਾਰਾ ਨਵਾਂ ਇਹਦਾ।
ਸਾਰਾ ਨਵਾਂ ਗਾ।
ਹਾਂ।
ਠੀਕ ਆ, ਲੈ ਮਿੱਤਰੋ ਦੇਖ ਸਕਦੇ ਹੋਗੇ।
ਇਹ ਮਸ਼ੀਨ ਸੰਗਤ ਮੰਡੀ ਤੋਂ ਆਈ ਆ।
ਠੀਕ ਹੈ ਜੀ।
ਤੇ ਬਹੁਤ ਵਧੀਆ ਬੰਦਿਆਂ ਕੋਲੇ ਸੀ ਇਹ ਮਸ਼ੀਨ।
ਠੀਕ ਆ ਬਈ।
ਹਾਂ, ਕੰਮ ਕੁਮ ਬਹੁਤ ਫੁੱਲ ਕਰਕੇ ਰੱਖਦੇ ਸੀ।
ਕੁਝ ਕੁ ਬੰਦੇ ਹੁੰਦੇ ਨੇ ਵੀ ਪੂਰੀ
ਇਹਦੇ ਨਾਲ ਬਾਈ ਜੀ, ਇਹਦਾ ਇੱਕ ਹੋਰ ਦਿਖਾ ਦਿਓ। ਇਹਦਾ ਬਾਈ ਜੀ ਮੰਨ ਲਾ 16 ਇੰਚੀ ਰੂਲਾ ਜੀ।
ਠੀਕ ਆ।
ਹਾਂ, ਆਮ 14 ਹੁੰਦਾ, ਕਟਰ ਦੀ ਚਾਦਰ ਨਵੀਂ ਆ, ਰੂਲਾ ਇਹਦਾ 16 ਇੰਚੀ ਰਹੂਗਾ।
ਠੀਕ ਆ।
ਆਮ ਮਸ਼ੀਨਾਂ ਦੇ ਸਾਰੀਆਂ ਦੇ 14 ਹੁੰਦਾ।
ਠੀਕ ਆ।
ਇਹਦਾ 16 ਇੰਚੀ ਰੂਲਾ ਜੀ।
ਠੀਕ ਆ, ਸਾਫ ਰਹੂ ਬਈ ਫੁੱਲ?
ਹਾਂ ਹਾਂ।
ਠੀਕ ਆ, ਲੈ।
ਤੇ ਇਹਦਾ 2.5 ਲੱਖ ਰੁਪਿਆ ਊਂ ਉਸੇ ਰੇਟ 'ਚ ਹੀ ਆ ਇਹ, ਇਹਦੇ ਸੀਏ ਟਾਇਰ ਨਾਲ ਨੇ। ਤੇ ਇਹਦਾ 16 ਇੰਚੀ ਰੂਲਾ, ਕਟਰ ਦੀ ਚਾਦਰ ਨਵੀਂ ਆ, ਇਹਦੀ 100 ਦਾ ਨੋਟ ਵੀ ਜਿਹੜਾ ਲੱਗੂਗਾ ਉਹ ਆਪਾਂ ਲਾ ਕੇ ਦੇਵਾਂਗੇ।
ਦੁਬਾਰੇ
ਫੁੱਲ ਰੁਪਏ, ਜਿਹੜਾ 100 ਦਾ ਨੋਟ ਵੀ ਲੱਗੂ ਉਹ ਵੀ ਆਪਾਂ ਲਾ ਕੇ ਦੇਵਾਂਗੇ ਭਰਾ ਜੀ। ਠੀਕ ਹੈ, ਫੁੱਲ ਗਾਰੰਟੀ ਵਾਲੀ ਮਸ਼ੀਨ ਆ।
ਫੁੱਲ ਗਾਰੰਟੀ ਆ। ਠੀਕ ਹੈ, ਲੈ ਮਿੱਤਰੋ, ਫੁੱਲ ਗਾਰੰਟੀ ਵਾਲੀ ਮਾਡਲ ਹੈਗੀ ਇਹ 2000 ਤੇ 2008, ਠੀਕ ਆ ਬਾਈ।
ਟਰੈਕਟਰ ਫਿੱਟ ਕਰਕੇ। 2008 ਵੀਰੇ। ਹਾਂ,
ਤੇ ਅਗਲੀ ਇਹ ਆ ਗਈ ਬਾਈ।
ਇਹ ਆ ਗਈ 2014 ਮਾਡਲ ਮਸ਼ੀਨ ਆ, 54 ਇੰਚੀ ਆ, ਫੁੱਲ ਡੀਲੈਕਸ ਆ ਔਰ ਫੁੱਲ 54 ਇਹ ਊਂ ਮਤਲਬ ਸਟੈਂਡਰਡ 'ਚ 51 54 ਆ ਜਾਂਦੀ ਆ, 54 60 ਆ ਜਾਂਦੀ ਆ।
ਠੀਕ ਹੈ ਜੀ। ਠੀਕ ਹੈ,
ਇਹ ਫੁੱਲ 54 ਸਾਈਜ਼ ਬਹੁਤ ਔਖਾ ਮਿਲਦਾ ਸਟੈਂਡਰਡ ਦਾ।
ਠੀਕ ਹੈ, ਠੀਕ ਹੈ ਬਾਈ।
ਹਾਂ, ਚੇਂਜਰ ਚੁੰਜਰ ਲੱਗਿਆ ਹੋਇਆ, ਸਾਰੀ ਫੁੱਲ ਡੀਲੈਕਸ ਹੈ।
ਓਕੇ ਬਾਈ, ਚੇਂਜਰ ਵਾਲੀ ਮਸ਼ੀਨ ਆ ਗਈ।
ਹਾਂ, ਚੇਂਜਰ ਵਾਲੀ ਆ, ਕਟਰ ਕੁੱਟ ਤਾਂ ਜ਼ਿਆਦਾ ਹੀ ਸੋਹਣਾ ਇਹਦਾ। ਥੋੜੀ ਜਿਹੀ ਇਹਦੇ ਪੇਪੜੀ ਦੀ, ਹਾਂ ਪੇਪੜੀ ਦੀ ਇਹ ਰੰਗ ਨੂੰ ਸ਼ਿਕਾਇਤ ਹੈਗੀ ਆ ਇਹ, ਪਰ ਆਪਾਂ ਸੈੱਟ ਕਰਕੇ ਦੇਵਾਂਗੇ।
ਠੀਕ ਆ, ਨਵੇਂ ਵਾਂਗੂ ਪਿਆ ਨਾ ਲੱਕੀ ਇਹਦਾ। ਠੀਕ ਹੈ, ਜਿਵੇਂ ਠੀਕ ਹੈ, ਓਕੇ ਬਾਈ।
ਹਾਂ, ਟਚਿੰਗ ਕਰਾ ਕੇ ਦੇਵਾਂਗੇ।
ਜਿਹੜੀ ਟੱਚਿੰਗ ਹੋਊਗੀ ਇਹ ਬਾਈਆਂ ਦੀ ਹੋਊਗੀ, ਕਈ ਵਾਰ ਕਹਿਣਗੇ ਨਾ ਟੱਚਿੰਗ ਦਾ ਕੋਈ ਰੇਟ ਨਹੀਂ ਹੋਊਗਾ ਪਰ।
ਹਾਂ, ਟਚਿੰਗ ਵਿੱਚ ਆਪਣੀ ਹੋਊ, ਟਰੈਕਟਰ ਫਿਟਿੰਗ ਆਪਣਾ ਹੋਊ ਬਾਈ ਜੀ।
ਓਕੇ ਜੀ,
ਹਾਂ, ਟਾਇਰ ਇਹਦੇ BKT ਦੇ ਬਿਲਕੁਲ ਨਵੇਂ ਆ, ਮਗਰਲੀ ਜੋੜੀ ਇਹਦੇ ਟਾਇਰਾਂ ਤੇ ਨਿਗਾਹ ਮਰਵਾ ਦੇ।
ਠੀਕ ਆ, ਦਿਖਾ ਦੇ ਬਾਈ। ਲੈ ਬਾਈ, ਤੇ ਕਿੰਨੇ ਸਟਾਫ ਕਰਾਂ ਜਾ ਗਈ ਇਹ?
ਇਹ 6 ਸਟਾਫ ਆਕਣਾ ਜਾ ਗਈ, ਫੁੱਲ 54 ਮਸ਼ੀਨ ਆ ਗਈ ਜੀ।
ਓਕੇ ਬਾਈ,
ਹਾਂ, ਆ ਟਚਿੰਗ ਟੋਚਿੰਗ ਇਹਦੀ ਰਹਿੰਦੀ ਆ, ਕੱਪੜਾ ਕੁਪੜਾ ਆ ਟਾਇਰ ਟੂਰ ਦਿਖਾ ਦਿਓ ਮਗਰੋਂ।
ਆ ਟਾਇਰ ਦਿਖਾ ਦੇ ਬਾਈ, ਚੈੱਕ ਕਰ ਸਕਦੇ ਬਾਈ। ਠੀਕ ਹੈ ਜੀ।
ਹਾਂ
ਬਾਕੀ ਬਈ ਪੂਸ ਪਾਸ ਸਾਰੀਆਂ ਦੀ ਓਕੇ ਰਹੂਗੀ ਜਿੰਨੇ ਵੀ ਹੈਗੇ ਨੇ ਬਾਈ।
ਹਾਂ ਹਾਂ, ਸਾਰੀ ਕੋਈ ਕਿਸੇ ਮਸ਼ੀਨ ਦਾ ਯਾਰ ਲੱਗੀ ਨਹੀਂ, ਕਿਸੇ ਤੋਂ ਵੱਜੀ ਨਹੀਂ। ਆਪਾਂ ਮਸ਼ੀਨ ਹੀ ਤੈਨੂੰ ਪਤਾ ਲਿਆਉਣੇ ਹੀ ਨਗੀਨੇ ਆ ਭਾਲ ਭਾਲ।
ਠੀਕ ਹੈ, ਸਟੈਂਡਰਡ ਦਾ ਗਾੜਾ ਹੈਗਾ ਇਹ।
ਹਾਂ, ਸਟੈਂਡਰਡ ਮਸ਼ੀਨਾਂ ਦਾ ਆਪਣੇ ਕੋਲੇ ਮੰਨ ਲਾ ਸਪੈਸ਼ਲ ਜ਼ਿਆਦਾ ਆਪਾਂ ਸਟੈਂਡਰਡ ਹੀ ਮਸ਼ੀਨ ਦੇ ਫੇਵਰੇਟ ਆਪਣੀ ਲਿਆਉਣੇ ਆ।
ਠੀਕ ਹੈ, ਠੀਕ ਹੈ। ਇਹਦਾ ਰੇਟ ਬਈ?
ਇਹਦਾ ਰੇਟ ਬਾਈ ਜੀ 4,65,000 ਰੁਪਈਆ, ਫੁੱਲ ਡੀਲੈਕਸ ਹੈ, 14 ਮਾਡਲ ਹੈ, ਸਾਰਾ ਫੁੱਲ ਕੰਮ ਕਰਕੇ ਦੇਵਾਂਗੇ।
ਠੀਕ ਹੈ, 14 ਮਾਡਲ। ਠੀਕ ਹੈ ਬਾਈ।
ਹਾਂ,
ਤੇ ਅਗਲੀ ਇਹ ਬਾਈ?
ਇਹ ਬਾਈ ਜੀ ਸੁਰਿੰਦਰਾ ਮਸ਼ੀਨ ਆ।
ਠੀਕ ਹੈ ਜੀ।
ਇਹ ਪਹਿਲਾਂ ਆਪਣੇ ਕੋਲੋਂ ਹੀ ਗਈ ਸੀ, ਇਹ ਮੰਨ ਲਾ ਕਾਲੇ ਨੇ ਕੱਟ ਲਈ ਸੀ, ਪਿੱਥੋਂ ਵਾਲੇ ਨੇ।
ਠੀਕ, ਪਿੱਥੋਂ ਵਾਲੇ ਕਾਲੇ ਬਾਈ ਨੇ ਨਾ।
ਹਾਂ, ਸ਼ਾਇਦ ਤੁਹਾਡੀ ਵੀਡੀਓ ਵੀ ਪਾਈ ਹੋਈ ਸੀ ਇਸ ਮਸ਼ੀਨ ਦੀ।
ਓਕੇ ਬਾਈ, ਠੀਕ ਹੈ ਜੀ।
ਉਹ ਤੋਂ ਫਿਰ ਦੁਬਾਰਾ ਪਹਿਲਾਂ ਮੇਰੇ ਕੋਲੋਂ ਹੀ ਗਈ ਸੀ ਤੇ ਮੈਂ ਹੀ ਉਹ ਤੋਂ ਦੁਬਾਰਾ ਲੈ ਲਈ, ਕਾਲੇ ਤੋਂ ਆਪਾਂ ਲੈ ਲਈ ਸੀ ਮਸ਼ੀਨ ਇਹ।
ਓਕੇ ਬਾਈ, ਠੀਕ ਆ। ਫਾਜ਼ਿਲਕਾ ਦਾ ਨੰਬਰ ਆ ਨਾ ਬਾਈ?
ਆਹ ਫਾਜ਼ਿਲਕਾ ਦਾ ਨੰਬਰ ਆ, ਡਿਸਕ ਬ੍ਰੇਕਾਂ ਵਾਲੀ ਆਪਣੇ ਕੋਲ ਗਈ ਸੀ। ਇਹ ਬੰਦੇ ਪਹਿਲਾਂ ਟਰੈਕਟਰ ਵਾਲੀ ਮਸ਼ੀਨ ਆਪਾਂ ਤੋਂ ਲੈ ਗਏ ਸੀ, ਵੱਡੀ ਲੈ ਗਈ, ਟਰੈਕਟਰ ਵਾਲੀ ਕਟਾ ਗਏ ਸੀ।
ਠੀਕ ਹੈ ਜੀ, ਠੀਕ ਹੈ। ਟਾਇਰ ਟੂਰ ਵੀ ਬੜੇ ਚੰਗੇ ਪਏ ਨਾ ਟੱਕ ਦੇ।
ਟਾਇਰ ਸੱਤੇ ਨਵੇਂ ਆ ਬਾਈ ਜੀ ਇਹਦੇ, ਸੱਤੇ।
ਸੱਤੇ ਛੇ ਨਹੀਂ, ਸੱਤੇ।
ਹਾਂ, ਉਹ ਸਟਿੱਪਣੀ ਝਾਕ, ਹਾਂ ਸਟਿੱਪਣੀ ਦਿਖਾ ਦੇ, ਸਟਿੱਪਣੀ ਹਜੇ ਤੱਕ ਤਾਰ ਕੇ ਲਾਈ ਵੀ ਨਹੀਂ ਹੈਗੀ ਇਹਦੀ।
ਠੀਕ ਹੈ, ਲੈ ਮਿੱਤਰੋ, ਸੱਤੇ ਟਾਇਰ। ਠੀਕ ਹੈ ਜੀ। ਓਕੇ ਬਾਈ, ਚਾਲ ਚਲਾਵਾ ਕਿਵੇਂ ਲੱਕੀ ਬਈ ਇਹਦਾ?
ਪੂਰਾ ਸੋਹਣਾ ਫੀਡਰ ਫੂਡਰ ਚਾਈਨਾ ਬਾਈ ਸਾਰੀਆਂ ਨਵੀਆਂ ਪਾਈਆਂ ਹੋਈਆਂ ਨੇ, ਸਟਾਫ ਆਕਰ ਸਾਰੇ ਨਵੇਂ ਨੇ ਇਹਦੇ।
ਸਟਾਫ ਆਕਰ। ਓਕੇ ਬਾਈ,
ਪਹਿਲਾਂ ਵੀ ਆਪਾਂ ਤੋਂ ਮਸ਼ੀਨ ਵਿਕ ਕੇ ਗਈ ਸੀ, ਦੁਬਾਰੇ ਫਿਰ ਉਹ ਟਰੈਕਟਰ ਵਾਲੀ ਮਸ਼ੀਨ ਲੈ ਗਏ ਦੁਬਾਰੇ ਬੰਦੇ, ਫਿਰ ਵਿੱਚ ਕਟਾ ਗਏ।
ਵਿੱਚ ਕਟਾ ਗਏ।
ਊਂ ਇਹ ਭਾਗਾਂ ਵਾਲੀ ਇਹੋ ਜੀ ਆ, ਇਹ ਜਿਹਦੇ ਜਾਂਦੀ ਆ ਨਵੀਂ ਦਵਾ ਆਉਂਦੀ ਆ।
ਠੀਕ ਹੈ ਜੀ, ਨਵੀਂ ਦਵਾ ਦਿੰਦੀ ਹੈਗੀ।
ਇਹ ਤਿੰਨ ਵਾਰੀ ਮਸ਼ੀਨ ਵੇਚਤੀ ਆਪਾਂ ਇਸ ਤੋਂ ਪਹਿਲਾਂ।
ਠੀਕ ਹੈ।
ਹਾਂ ਹਾਂ,
ਲੈ ਮਿੱਤਰੋ, ਜੇ ਤੁਸੀਂ ਵੀ ਨਵੀਂ ਕੰਬਾਈਨ ਖਰੀਦਣਾ ਚਾਹੁੰਦੇ ਆ, ਕੰਬਾਈਨ ਇੱਕ ਵਾਰੀ ਘਰੇ ਲੈ ਜਾਓ ਨਾ।
ਘਰੇ ਲੈ ਜਾਓ, ਇਹ ਤਾਂ ਬਹੁਤ ਚੰਗੇ।
ਠੀਕ ਹੈ। ਇਹਦਾ ਰੇਟ ਬਾਈ, ਟਰੈਕਟਰ ਦਾ ਰੇਟ?
ਇਹਦਾ ਰੇਟ ਐ ਮੰਨ ਕੇ ਚੱਲ ਵੀ ਜਮੇ ਹੀ ਨੈਟ ਫੱਟ 5 5.5 ਲੱਖ ਰੁਪਿਆ ਕਾਲੇ ਨੇ ਰੇਟ ਪਾਇਆ ਸੀ, 5,35,000 ਰੁਪਏ ਦੀ ਕਾਲੇ ਤੋਂ ਲੈਤੀ ਸੀ ਆਪਾਂ।
ਠੀਕ ਹੈ,
ਤੇ ਜਿਹੜਾ ਜਾਇਜ਼ ਮਰਜ਼ੀ ਨਫਾ ਦੇ ਕੇ ਮਸ਼ੀਨ ਲਿਆ ਸਕਦਾ।
ਠੀਕ ਹੈ ਜੀ।
ਹਾਂ,
ਸਿਰਫ ਨਫਾ ਦੇ ਕੇ ਮਿੱਤਰੋ, ਬਾਈ ਕਹਿੰਦਾ ਨਾ ਜਿਵੇਂ ਆਪਾਂ ਕਹਿੰਦੇ ਨੇ।
5,35,000 ਰੁਪਏ ਦੀ ਆਪਾਂ ਕਾਲੇ ਤੋਂ ਲੈਤੀ ਆ। ਹਾਂ,
ਠੀਕ ਹੈ, ਕਾਗਜ਼ ਦਿਖਾ ਕੇ ਇਹ ਤੋਂ ਬਾਅਦ ਨਫਾ ਦੇ ਕੇ ਖੁਦ ਆਪਦੀ ਆਪ ਲੈ ਜਾਣੇ।
ਬਸ ਉਹ ਪਤਾ ਤੁਹਾਡੀ ਵੀਡੀਓ ਪਾਈ ਹੋਈ ਆ, ਚੱਕ ਲੈਣ ਪੇਜ ਤੋਂ।
ਠੀਕ ਹੈ,
ਉਹਦਾ 5.5 ਰੇਟ ਪਾਇਆ ਹੋਇਆ ਸੀ, 15,000 ਘਟਾ ਕੇ ਆਪਾਂ 5.35 ਲੈਂਦੀ।
ਜਿਹੋ ਜਿਹਾ ਕੋਈ ਨਫਾ ਬਣਦਾ, ਇਹਦਾ ਖਰਚਾ ਵਰਚਾ ਕੋਈ ਨਹੀਂ ਆਇਆ ਤੇ ਆਪ ਹੀ ਛੱਡ ਗਿਆ ਸੀ ਉਹ।
ਠੀਕ ਹੈ ਬਾਈ।
ਆਪਾਂ ਐਵੇਂ ਕਹਿ ਦਈਏ ਇਹਦੇ ਖਰਚੇ ਪਏ ਆ ਜਾਂ ਹੋਰ ਆ, ਉਹ ਫੋਨ ਤੇ ਕਿਉਂ ਆਪਾਂ ਲੈ ਲਈ ਸੀ, ਆਪਣੇ ਘਰੋਂ ਗਈ ਸੀ।
ਠੀਕ ਹੈ। ਇਹੀ ਗੱਲਾਂ ਤੋਂ ਬਈ ਨਾ ਲੱਖੀ ਬਾਈ ਦੇ ਨਾ ਲੋਕ
ਕੋਈ ਵੀ ਮਸ਼ੀਨ ਮੰਨ ਲਾ ਉਹ ਆਈ ਆ, ਆਹ ਮਸ਼ੀਨ ਆਈ ਆ ਆਪਣੇ ਤੋਂ, ਤਾਰੂਆਣੇ ਤੋਂ।
ਓਕੇ ਬਾਈ।
ਉਹ ਵੀ ਤਾਰੂਆਣੇ ਤੋਂ ਆਈ ਆ, ਉਹ ਦੂਜੀ ਦਿਉਣ ਤੋਂ ਆਈ ਆ। ਕੋਈ ਬੰਦਾ ਵੀ ਜਿੱਥੋਂ ਦਿਉਣ ਤੋਂ, ਉਹ ਜਿਹੜੀ ਬਲਕਾਰ 13 ਮਾਡਲ ਆ, ਹਾਂ।
ਓਕੇ ਬਾਈ।
ਤੇ ਜਿਹੜੀ ਵੀ ਮਸ਼ੀਨ ਆ, ਆਹ ਚੜਿੱਕ ਤੋਂ ਆਈ ਆ।
ਠੀਕ ਹੈ।
ਵੀ ਉਹ ਆਈ ਆ, ਸੰਗਤ ਤੋਂ ਆਈ ਆ।
ਓਕੇ ਬਾਈ।
ਵੀ ਜਿੱਥੋਂ ਵੀ ਆਈਆਂ ਨੇ ਯਾਰ, ਸਾਨੂੰ ਰੇਟ ਪੁੱਛ ਕੇ ਅਗਲੇ ਨੂੰ ਵੀ ਕਿੰਨੇ ਦੀਆਂ ਵਿਕ ਕੇ ਗਈਆਂ ਨੇ, ਸਾਨੂੰ ਸਾਡਾ ਬਣਦਾ ਪ੍ਰੋਫਿਟ ਦੇ ਜਾਣ।
ਓਕੇ ਬਾਈ।
ਤੇ ਮਸ਼ੀਨ ਲੈ ਜਾਣ।
ਠੀਕ ਹੈ ਜੀ।
ਸਾਡਾ 15,000 ਰੁਪਏ ਤੇ ਆਪਣਾ ਕੰਮ ਹੈ। ਬਸ 15,000 ਰੁਪਏ ਜਿਹੜਾ ਜਾਇਜ਼ ਸਾਡਾ ਖਰਚਾ ਪਾਣੀ ਪਾ ਕੇ ਬਣਦਾ।
ਠੀਕ ਹੈ ਜੀ।
ਪ੍ਰੋਫਿਟ ਆ। ਦੇਖੋ, ਇਹ ਨਹੀਂ ਹੁੰਦਾ ਕਈ ਵਾਰੀ, ਇੱਕ ਦਿਨ ਕੋਈ ਬੰਦਾ ਮੈਨੂੰ ਕਹਿੰਦਾ ਵੀ ਮਸ਼ੀਨ ਬਾਈ ਯਾਰ ਤੂੰ ਉੱਥੋਂ 2.5 ਲੱਖ ਦੀ ਲੈਤੀ ਆ। ਮੈਂ ਕਿਹਾ ਜੀ ਹਾਂ। ਕਹਿੰਦਾ ਤੁਸੀਂ ਵੀ 20,000 ਰੁਪਇਆ ਮੰਗਿਆ। ਮੈਂ ਕਿਹਾ ਹਾਂ ਜੀ, 20,000 ਮੰਗਿਆ। ਕਹਿੰਦਾ ਯਾਰ ਮੰਗੀ ਤੁਸੀਂ 2,85,000 ਜਾਨੂੰ। ਮੈਂ ਕਿਹਾ ਯਾਰ ਜਿਹੜੇ ਬਾਈ ਖਰਚੇ ਉੱਪਰ ਪਏ ਆ।
ਹਾਂ।
ਹੁਣ ਬਾਈ ਇਹ ਨਹੀਂ ਹੈਗਾ ਜੇ ਆਪਾਂ 2.5 ਲੱਖ ਦੀ ਲੈ ਲਈ, ਉਹਨੂੰ 5000 ਕਮਿਸ਼ਨ ਵੀ ਪੈ ਗਿਆ।
ਠੀਕ ਹੈ, ਬਾਕੀ ਧੋਆ ਧਵਾਈ ਹੋ ਗਿਆ ਨਾ ਬਾਈ।
7-8,000 ਰੁਪਇਆ ਉਹਨੂੰ ਖਚਿਆਈ ਪੈ ਗਈ।
ਸਹੀ ਗੱਲ ਆ ਨਾ ਬਾਈ।
ਫਿਰ ਮੈਂ ਉਹਨੂੰ 15,000 ਗਿਣਿਆ ਆ।
ਫਿਰ ਦਿਹਾੜੀ ਵੀ ਲਾ ਲਓ।
ਤੇ ਮੈਂ ਕਿਹਾ ਚੱਲ ਸਾਡੀ ਦਿਹਾੜੀ ਦਾ ਛੱਡ ਤੇ ਫਿਰ ਕਾਰ ਦਾ ਖਰਚਾ ਵੀ ਲਾ ਲਾ।
ਸਹੀ ਗੱਲ ਆ ਨਾ, ਫਿਰ ਦੇਖਣਾ, ਫਿਰ ਪੇਮੈਂਟ ਕਮਾਉਣੀ ਵੀ।
ਹਾਂ।
ਸਾਰਾ ਕੁਝ ਤਕਰੀਬਨ ਬਈ 15-20,000 ਰੁਪਇਆ ਹਰੇਕ
15 ਕਾ ਹੈ, 20,000 ਰੁਪਏ ਤੋਂ ਅਸੀਂ ਮੰਨ ਲਾ ਆਪਣਾ ਕੰਮ ਹੈ, ਕੋਈ ਬਾਹਲਾ ਹੀ ਨਹੀਂ। ਪਰਮਾਤਮਾ ਨੇ ਜਿੰਨਾ ਕੁ ਦਿੱਤਾ ਬਸ ਓਨਾ ਕੁ ਦੇਈ ਜਾਵੇ, ਜ਼ਿਆਦੇ ਮੰਗਦੇ ਨਹੀਂ।
ਠੀਕ ਹੈ, ਠੀਕ ਹੈ ਬਾਈ ਜੀ। ਕਿੱਥੋਂ ਆਏ ਬਾਈ ਜੀ ਆਪਾਂ?
ਅਸੀਂ ਇੱਥੋਂ ਹੰਡਿਆਏ ਤੋਂ ਹੀ ਆ, ਮਾਨਸਾ ਰੋਡ ਤੇ ਆਪਣੀ ਵਰਕਸ਼ਾਪ ਹੈ।
ਠੀਕ ਹੈ ਜੀ।
ਆਪਾਂ ਕੰਬਾਈਨ ਤੋਂ ਪੱਖੇ ਬਣਾਉਣੇ ਆ ਮੰਡੀ ਵਾਲੇ।
ਓਕੇ ਜੀ।
ਉਹ ਕੰਬਾਈਨਾਂ ਅਸੀਂ ਇਹਨਾਂ ਤੋਂ ਲੈਂਦੇ ਹੈਗੇ।
ਠੀਕ ਹੈ ਜੀ।
ਇਹਨਾਂ ਤੋਂ ਵਧੀਆ ਕੰਬਾਈਨਾਂ ਸਾਫ਼ ਸਾਨੂੰ ਮਿਲ ਜਾਂਦੀਆਂ ਨੇ।
ਓਕੇ ਜੀ।
ਉਹ ਗਾਹਾਂ ਫਿਰ ਅਸੀਂ ਆੜ੍ਹਤੀਆਂ ਨੂੰ ਲੈ ਕੇ ਤਿਆਰ ਕਰਕੇ ਦੇ ਦਿੰਦੇ।
ਠੀਕ ਹੈ ਜੀ, ਵੀ ਮਤਲਬ ਗਾਹਾਂ ਗਾਹਾਂ ਆਪਣਾ ਪਾਰਟੀ ਲੈਵਲ ਤੇ ਜਿਵੇਂ ਆਪਾਂ ਕਹਿੰਦੇ ਨੇ ਨਾ ਕੰਮ।
ਅੱਜ ਵੀ ਸਾਡੇ ਕੋਲੇ ਕੁਝ ਆੜ੍ਹਤੀਆਂ ਨੇ ਆਉਣਾ ਹੈਗਾ ਸਾਡੇ ਕੋਲੇ।
ਠੀਕ ਹੈ ਜੀ।
ਉਸ ਕਰਕੇ ਅਸੀਂ ਕੰਬਾਈਨਾਂ ਦੇਖਣ ਆਏ ਇਹਨਾਂ ਕੋਲ।
ਠੀਕ ਹੈ ਜੀ। ਲੈ ਮਿੱਤਰੋ, ਬਾਈ ਵੀ ਆਏ ਨੇਗੇ।
ਇਹ ਬਾਈ ਬੱਬੂ।
ਜਿਹੜੀ ਉਹ ਕੰਬਾਈਨ ਹੈ ਜੀ ਉਹ, ਉਹ ਨਾ 6-7 ਹਜ਼ਾਰ ਇੱਕ ਦਿਨ ਦੀ ਕੱਢਦੀ ਆ ਉਹ।
ਹਾਂਜੀ। ਠੀਕ ਹੈ ਜੀ।
ਹਾਂ, ਬਹੁਤ ਜ਼ਿਆਦਾ ਨਿਬੇੜਾ ਮੰਡੀ ਦੇ ਵਿੱਚ।
ਠੀਕ ਹੈ ਜੀ। ਵੀ ਵੱਧ ਨਿਬੇੜਦੇ ਹੈਗੇ।
ਲੇਬਰ ਤੋਂ ਤੰਗ ਹੋ ਕੇ ਆੜ੍ਹਤੀਏ ਹੁਣ ਉਹ ਚੀਜ਼ਾਂ ਖਰੀਦਣ ਲੱਗੇ।
ਠੀਕ ਹੈ ਜੀ।
ਇਹ ਇੱਕ ਗੱਲ ਬੱਬੂ ਆਏ ਆ।
ਹਾਂਜੀ।
ਸਾਰੇ ਭੈਣ ਭਰਾਵਾਂ ਨੂੰ ਇੱਕ ਗੱਲ ਦੱਸ ਦਿਆਂ, ਇਹ ਸਾਡਾ ਭਰਾ ਧੰਦੀ ਵਾਲੀਆ ਕਾਕਾ, ਹੰਡਿਆਏ ਚ ਧੰਦੀ ਵਾਲੀਆ ਕਾਕਾ, ਹੰਡਿਆਏ ਚੌਂਕ ਤੋਂ ਜਿਹਨੂੰ ਮਰਜ਼ੀ ਪੁੱਛ ਲਿਓ ਇਹਦੇ ਬਾਰੇ।
ਠੀਕ ਹੈ।
ਇਹ ਵਿਚਾਰਾ ਸੰਗਦਾ ਸੀ, ਮੈਂ ਕਿਹਾ ਆ ਜਾ ਤੈਨੂੰ ਵੀਡੀਓ 'ਚ ਲੈਨੇ ਆ।
ਠੀਕ ਹੈ।
ਇਹ ਭਰਾ ਸਾਡੇ ਨੇ ਤਕਨੀਕ ਪੰਜਾਬ 'ਚ ਪਹਿਲੇ ਨੰਬਰ ਤੇ ਇਹ ਬੰਦੇ ਨੇ ਤਕਨੀਕ ਕਰੀ ਆ। ਕਰੀ ਕਾਹਦੀ ਆ? ਜਿਵੇਂ ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਲੇਬਰ ਬਿਨਾਂ ਬਹੁਤ ਵੱਡੀ ਸਮੱਸਿਆ ਹਰੇਕ ਬੰਦੇ ਨੂੰ।
ਸਹੀ ਗੱਲ ਹੈ ਜੀ।
ਕੋਈ ਫੈਕਟਰੀਆਂ ਦਾ ਮਾਲਕ ਆ, ਕੋਈ ਆ, ਕੋਈ ਆੜ੍ਹਤੀਏ ਆ। ਅੱਜ ਸਾਡੇ ਕੋਲੇ ਚਾਰ ਆੜ੍ਹਤੀਆਂ ਨੇ ਆਉਣਾ। ਇਹ ਵੀਡੀਓ ਚੱਲਦੀ ਚੱਲਦੀ ਚ ਆਪਾਂ ਗੱਲਾਂ ਕਰੀ ਜਾਂਦੇ ਸੀ।
ਹਾਂਜੀ।
ਇਹ ਆ ਗਏ, ਇਹ ਤਾਂ ਪਿੱਛੇ ਖੜ ਗਏ, ਇਹਨਾਂ ਨੇ ਆਖਿਆ ਵੀਡੀਓ ਕਰੀ ਜਾਂਦੇ ਆ।
ਠੀਕ ਹੈ।
ਮੈਂ ਇਹਨਾਂ ਨੂੰ ਤਾਂ ਕਿਹਾ ਸੀ, ਮੈਂ ਕਿਹਾ ਤੁਸੀਂ ਉਰੇ ਹੀ ਆ ਜਾਓ।
ਓਕੇ।
ਜੇ ਕਿਸੇ ਭੈਣ ਭਰਾ ਨੇ ਕੋਈ ਸਾਡਾ ਦੋਸਤ ਮਿੱਤਰ ਆੜਤੀਆਂ ਤੱਕ ਪਹੁੰਚ ਕਰ ਸਕਦਾ, ਉਹ ਕਾਕੇ ਧੰਦੀ ਵਾਲੀਏ ਨੂੰ ਹੰਡਿਆਏ ਚੌਂਕ 'ਚ ਮਾਨਸਾ ਰੋਡ ਤੇ ਮਿਲ ਸਕਦਾ।
ਠੀਕ ਹੈ ਜੀ।
ਇਹ ਬਾਈ ਪੱਖੇ ਬਣਾਉਂਦਾ।
ਠੀਕ ਹੈ ਜੀ।
ਪੱਖੇ ਕਿਵੇਂ ਬਣਾਉਂਦਾ? ਜਿਹੜੀ ਆਹ ਮਸ਼ੀਨ ਇਹ ਬਾਈ ਲੈ ਲੈਂਦੇ ਆ ਪੁਰਾਣੀ।
ਓਕੇ।
ਆਪਣੇ ਆਪਾਂ ਤੋਂ ਲੈਤੀਆਂ।
ਠੀਕ ਹੈ ਜੀ।
ਪਿਛਲੇ ਸੀਜ਼ਨ ਬਾਈ ਜੀ ਨੇ ਮੈਥੋਂ ਅੱਠ ਮਸ਼ੀਨਾਂ ਲੈਤੀਆਂ ਸੀ।
ਓਕੇ।
ਜਿਹੜੇ ਟਰੈਕਟਰ ਅਗਲਾ ਆਪਦਾ ਧਰ ਲਾਂਦਾ ਥੋੜੇ ਰੁਪਈਆਂ ਵਾਲਾ, 3511 ਤੇ ਵੀ ਚੱਲ ਪਾਉਂਦੀ ਆ, ਬਾਹਲੀ ਦੂਰ ਦੀ ਨਹੀਂ ਕਹਿੰਦੇ।
ਠੀਕ ਹੈ।
ਮਹਿੰਦਰਾ 475, 265, ਉਹ ਤੇ ਵੀ ਚੱਲ ਪਾਉਂਦੀ ਆ।
Double clutch.
ਜਿਹੜਾ ਡਬਲ ਕਲੱਚ ਟਰੈਕਟਰ ਚਾਹੀਦਾ, ਮੰਨ ਲਓ ਜਿਹੜਾ ਵੀ ਮੰਨ ਲਾ ਲੇਬਰ ਦਾ ਕੰਮ ਆ, ਨਾ ਵਾਲਾ ਵੀ 50 ਬੰਦਿਆਂ ਦਾ ਕੰਮ ਆ, ਇੱਕ ਕੰਬਾਈਨ ਕਰੀ ਜਾਂਦੀ ਆ।
ਠੀਕ ਹੈ, ਡਬਲ ਕਲੱਚ। ਓਕੇ। ਠੀਕ ਆ।
ਜਿਹੜੀ ਕਾਕੇ ਜਿਹੜਾ ਮੂਹਰੇ ਕਟਰ ਆ, ਤੁਸੀਂ ਉਹ ਰੀ ਰੂਲ ਲਾ ਦਿੰਦੇ ਹੋ, ਉਹ ਆਪਦਾ ਸਪੈਸ਼ਲ ਬਣਾ ਕੇ ਬਲ ਪਾ ਕੇ ਉਹ ਮਸ਼ੀਨ ਨਾ ਚੜਾਈ ਕਰੀ ਜਾਂਦੀ ਆ।
ਹਾਂਜੀ।
ਜਿੱਥੇ ਬੈੱਡ ਦੀ ਥਾਂ ਇਹ ਝਾਰਨਾ ਲਾ ਦਿੰਦੇ ਆ ਬਾਈ।
ਠੀਕ ਹੈ। ਠੀਕ ਹੈ।
ਝਾਰਨਾ ਲਾ ਕੇ ਉਹ ਝਾਰ ਕੇ ਜਿਵੇਂ ਆਪਣੇ ਐਲੀਵੇਟਰ ਰਾਹੀਂ ਟੈਂਕ 'ਚ ਮਾਲ ਚੜ ਜਾਂਦਾ, ਟੈਂਕ ਤੋਂ ਇਹ ਪਾਈਪ ਲਾ ਦਿੰਦੇ ਆ।
ਓਕੇ। ਇਹ ਪਾਈਪ ਲਾ ਦਿੰਦੇ ਨੇਗੇ।
ਇਹ ਜਿਵੇਂ ਹੁਣ ਥੱਲੇ ਬੰਦਾ ਦੋ ਬੰਦੇ ਆ, ਗੱਟਾ ਲਾਇਆ ਭਰਿਆ, ਗੱਟਾ ਲਾਇਆ ਭਰਿਆ, ਸਾਣ ਕੇ ਸਾਫ ਸੁਥਰਾ ਝੋਨਾ ਕੱਢਣ 'ਚ ਸਾਡਾ ਭਰਾ ਕਾਕਾ ਧੰਦੀ ਵਾਲੀਆ ਬਹੁਤ ਹੀ ਮਾਹਰ ਬੰਦਾ ਹੈ।
ਸਾਈਡ ਤੇ ਕਰਿਆ।
ਤੇ ਜਰੂਰ ਇਹਨੂੰ ਸਪੋਰਟ ਕਰਿਓ ਯਾਰ।
ਠੀਕ ਹੈ। ਤੇ ਆਪਾਂ ਕੋਈ ਨਾ ਬਾਈ, ਆਪਾਂ ਬਾਈ ਦੀ ਵੀਡੀਓ ਵੀ ਕਰਾਂਗੇ ਹਨਾ ਵੀ ਜੇ ਕਿਸੇ ਵੀ।
ਤੇ ਅੱਜ ਮਸ਼ੀਨਾਂ ਜਿਹੜੀਆਂ ਪਾਈਆਂ ਨੇ, ਲੱਗਦਾ ਅੱਜ ਕਾਕੇ ਦੋਨੇ ਮੈਨੂੰ ਲੱਗਦਾ ਹਟਦਾ ਨਹੀਂ
ਹਾਂ,
ਅੱਜ ਦੋ ਹੀ ਲੈ ਕੇ ਜਾਵਾਂਗੇ।
ਹੈ।
ਦੋ।
ਅੱਜ ਲੈ ਕੇ ਜਾਊਗਾ ਬਾਈ ਕਾਕਾ ਦੋਨੇ ਮਸ਼ੀਨਾਂ, ਕਹਿੰਦਾ ਹੌਲੇ ਮੁੱਲ ਵਾਲੀਆਂ ਹੈਗੀਆਂ ਨੇ। ਮੈਂ ਕਿਹਾ ਹੈਗੀਆਂ ਨੇ ਭਾਈ। ਵੀ ਥੋੜੇ ਜਿਹੇ ਪੈਸਿਆਂ 'ਚ ਜੁਗਾੜ ਜਿਹੜਾ ਕਿ 50 ਲੱਖ ਰੁਪਏ 'ਚ ਤਿਆਰ ਹੁੰਦਾ, ਇਹ ਭਰਾ ਸਾਡਾ 5 ਲੱਖ ਰੁਪਏ 'ਚ ਤਿਆਰ ਕਰਕੇ ਮੰਨ ਲਾ ਵੀ ਤਕਰੀਬਨ 5 ਤੋਂ 6 ਲੱਖ ਰੁਪਏ ਦੇ ਵਿੱਚ ਵਿੱਚ ਜੁਗਾੜ ਤਿਆਰ ਕਰਕੇ।
ਠੀਕ ਹੈ। ਠੀਕ ਹੈ। ਦੁੱਗਣਾ ਫਾਇਦਾ ਕਰਦਾਗਾ, ਘੰਟਿਆਂ ਦਾ ਕੰਮ ਮਿੰਟਾਂ ਦੇ ਵਿੱਚ।
ਹਾਂ, ਬਸ ਮਿੰਟਾਂ 'ਚ।
ਠੀਕ ਆ ਬਾਈ, ਸ਼ੇਅਰ ਜ਼ਰੂਰ ਕਰ ਦਿਓ ਤੇ ਬਾਈ ਲਈ ਵੀ ਇੱਕ ਕਮੈਂਟ ਜ਼ਰੂਰ ਕਰਿਓ।
ਹਾਂ।
ਜੇ ਵੀ ਕਿਸੇ ਵੀਰ ਨੇ ਖਰੀਦਣਾ ਤਾਂ ਬਾਈ ਨੇ ਲੋਕੇਸ਼ਨ ਦੱਸਤੀ, ਹੰਡਿਆਏ ਆ ਕੇ ਬਾਈ ਕਾਕਾ ਜੀ ਨੂੰ ਮਰਜ਼ੀ ਪੁੱਛ ਲਿਓ। ਸ਼ੇਅਰ ਜ਼ਰੂਰ ਕਰ ਦਿਓ ਬਾਈ ਜੀ, ਧੰਨਵਾਦ।